ਕਿਹੋ ਜਿਹੇ ਸਨ ਸਾਡੇ ਪਿਤਾ। ਗੁਰੂ ਤੇਗ ਬਹਾਦਰ ਸਾਹਿਬ ਨਹੀਂ ਰਹੇ, ਮਾਤਾ ਗੁਜਰੀ ਜੀ ਨਹੀਂ ਰਹੇ, ਚਾਰੇ ਲਾਲ ਨਹੀਂ ਰਹੇ, ਸੰਸਾਰ 'ਚ ਕੋਈ ਵੀ ਨਹੀਂ ਰਿਹਾ। ਦੁਨੀਆਦਾਰੀ ਦੇ ਹਿਸਾਬ ਕਿਤਾਬ ਲਾਈਏ ਤਾਂ ਦਸਮ ਪਾਤਸ਼ਾਹ ਨੇ ਕੀ ਖੱਟਿਆ ਸੰਸਾਰ 'ਚ? ਜੇ ਰੂਹਾਨੀ ਹਿਸਾਬ ਕਿਤਾਬ ਲਾਈਏ ਤਾਂ ਸਾਡੀ ਸਾਰਿਆਂ ਦੀ ਜ਼ਿੰਦਗਾਨੀ ਦੇਣ ਵਾਲੇ ਹਣੀ ਉਹ। ਔਰੰਗਜ਼ੇਬ ਤੋਂ ਵੱਡਾ ਦਰਿੰਦਾ ਜ਼ਾਲਮ ਆਪਾਂ ਨੂੰ ਦਿਸਦਾ ਨਹੀਂ। ਤੇ ਦਸਮ ਪਾਤਸ਼ਾਹ ਕਹਿੰਦੇ, ਅੱਛਾ, ਜੇ ਪ੍ਰੇਮ ਨਾਲ ਯਾਦ ਕੀਤਾ, ਜੇ ਉਹਦੇ ਗੁਨਾਹ ਘਟ ਸਕਦੇ ਨੇ, ਚਲੋ ਫਿਰ ਆਪਾਂ ਦੱਖਣ 'ਚ ਮਿਲਾਂਗੇ। ਗੁਰੂ ਦਸਮ ਪਾਤਸ਼ਾਹ ਹਜ਼ੂਰ ਨੇ ਦੀਨਾ ਕਾਂਗੜ ਤੋਂ ਔਰੰਗਜ਼ੇਬ ਨੂੰ ਜਦੋਂ ਜ਼ਫਰਨਾਮਾ ਲਿਖਿਆ, ਜ਼ਫਰਨਾਮਾ ਮੈਨੇ ਫਤਿਹ ਦਾ ਖਤ। ਦੇਖੋ ਕਿਹੋ ਜਿਹੇ ਸਨ ਸਾਡੇ ਪਿਤਾ। ਗੁਰੂ ਤੇਗ ਬਹਾਦਰ ਸਾਹਿਬ ਨਹੀਂ ਰਹੇ, ਮਾਤਾ ਗੁਜਰੀ ਜੀ ਨਹੀਂ ਰਹੇ, ਚਾਰੇ ਲਾਲ ਨਹੀਂ ਰਹੇ, ਸੰਸਾਰ 'ਚ ਕੋਈ ਵੀ ਨਹੀਂ ਰਿਹਾ। ਮਾਛੀਵਾੜੇ ਦੇ ਜੰਗਲਾਂ 'ਚ ਵਸਤਰ ਫਟੇ ਹੋਏ, ਪੈਰ ਜੋੜਾ ਨਹੀਂ। ਇਹੋ ਜਿਹੀ ਅਵਸਥਾ 'ਚ ਆਲਮਗੀਰ ਨੂੰ ਖਤ ਲਿਖ ਰਹੇ ਨੇ ਤੇ ਖਤ ਦਾ ਸਿਰਲੇਖ ਹੈ ਫਤਿਹ ਦੀ ਚਿੱਠੀ, ਜ਼ਫਰਨਾਮਾ। ਜੇ ਦੁਨੀਆਦਾਰੀ ਤੋਂ ਆਪਾਂ ਦੁਨੀਆਦਾਰੀ ਦੇ ਹਿਸਾਬ ਕਿਤਾਬ ਲਾਈਏ ਤਾਂ ਦਸਮ ਪਾਤਸ਼ਾਹ ਨੇ ਕੀ ਖੱਟਿਆ ਸੰਸਾਰ 'ਚ? ਲੇਕਿਨ ਜੇ ਰੂਹਾਨੀ ਹਿਸਾਬ ਕਿਤਾਬ ਲਾਈਏ ਤਾਂ ਸਾਡੀ ਸਾਰਿਆਂ ਦੀ ਜ਼ਿੰਦਗਾਨੀ ਦੇਣ ਵਾਲੇ ਹਣੀ ਉਹ। ਉਹਨਾਂ ਤੋਂ ਬਗੈਰ ਸਾਡੇ ਕੋਲ ਫਿਰ ਬਚਦਾ ਹੀ ਕੁਝ ਨਹੀਂ। ਔਰੰਗਜ਼ੇਬ ਨੇ ਖਤ ਦਾ ਜਵਾਬ ਭਾਈ ਦਇਆ ਸਿੰਘ ਜੀ ਦੇ ਰਾਹੀਂ ਦਿੱਤਾ। ਉਹ ਖਤ ਮਿਲਦੇ ਨੇ ਜੀ ਸਾਰੇ। ਮੈਂ ਇਸ ਵਕਤ ਬਹੁਤ ਬਿਰਧ ਹੋ ਗਿਆ ਹਾਂ, ਸਰੀਰ ਕਮਜ਼ੋਰ ਹੈ, ਬਿਮਾਰੀਆਂ ਨੇ ਘੇਰਿਆ ਹੋਇਆ ਹੈ, ਮੈਨੂੰ ਆਪਣੇ ਗੁਨਾਹਾਂ ਦਾ ਅਹਿਸਾਸ ਹੋਣ ਲੱਗਾ ਹੈ। ਜੇ ਤੁਹਾਡੇ ਜਿਹੇ ਪੀਰ ਦੇ ਦੀਦਾਰ ਮੌਤ ਤੋਂ ਪਹਿਲੋਂ ਹੋ ਜਾਣ ਤਾਂ ਹੋ ਸਕਦਾ ਮੇਰੇ ਜੁਰਮਾਂ ਕਾਰਨ, ਮੇਰੇ ਗੁਨਾਹਾਂ ਕਾਰਨ ਜਿਹੜੀਆਂ ਸਜ਼ਾਵਾਂ ਮਿਲਣਗੀਆਂ ਰੱਬ ਦੀ ਦਰਗਾਹ 'ਚੋਂ ਘੱਟ ਹੋ ਜਾਣ। ਤੁਸੀਂ ਦੇਖੋ ਕਿ ਸੰਸਾਰ 'ਚ ਔਰੰਗਜ਼ੇਬ ਤੋਂ ਵੱਡਾ ਦਰਿੰਦਾ ਜ਼ਾਲਮ ਆਪਾਂ ਨੂੰ ਦਿਸਦਾ ਨਹੀਂ। ਤੇ ਦਸਮ ਪਾਤਸ਼ਾਹ ਕਹਿੰਦੇ, ਅੱਛਾ, ਜੇ ਪ੍ਰੇਮ ਨਾਲ ਯਾਦ ਕੀਤਾ, ਜੇ ਉਹਦੇ ਗੁਨਾਹ ਘਟ ਸਕਦੇ ਨੇ, ਚਲੋ ਫਿਰ ਆਪਾਂ ਦੱਖਣ 'ਚ ਮਿਲਾਂਗੇ। ਯਾਨੀ ਫਰਕ ਦੇਖੋ ਤੁਸੀਂ ਆਪਣੇ ਪਾਤਸ਼ਾਹ ਦਾ, ਪੈਗੰਬਰਾਂ ਦਾ ਤੇ ਪਾਪੀਆਂ ਦਾ। ਇਹੀ ਫਰਕ ਹੁੰਦਾ ਹੈ ਕਿ ਗੁਰੂ ਮਹਾਰਾਜ ਤਿਆਰ ਬੈਠੇ ਨੇ ਬਖਸ਼ਣ ਵਾਸਤੇ। ਪਾਪ, ਮੈਂ ਪਾਕਿਸਤਾਨ 'ਚ ਗਿਆ, ਬਾਬਾ ਫਰੀਦ ਦੇ ਜਾਨਸ਼ੀਨਾਂ ਨੂੰ ਮਿਲਿਆ। ਬਾਬਾ ਫਰੀਦ ਦੀ ਗੱਦੀ ਦੇ ਉੱਪਰ ਜਿਹੜਾ ਬਿਰਾਜਮਾਨ ਸ਼ੇਖ ਹੈ ਇਸ ਵਕਤ, ਮੈਂ ਉਹਨਾਂ ਨੂੰ ਮਿਲਿਆ। ਇਹ ਜਾਣ ਕੇ ਖੁਸ਼ੀ ਹੋਈ ਕਿ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਬੜੇ ਸਤਿਕਾਰ ਨਾਲ ਕਰਦੇ ਨੇ। ਮਹਾਰਾਜ ਦੀ ਬਾਣੀ ਦੀਆਂ ਕਈ ਪੰਕਤੀਆਂ ਸ਼ੁੱਧ ਰੂਪ 'ਚ ਮੈਨੂੰ ਸੁਣਾਈਆਂ ਉਹਨਾਂ ਨੇ। ਮੈਂ ਆਖਿਆ, ਮੈਂ ਉਹਨਾਂ ਦੇ ਚਰਨੀ ਹੱਥ ਲਾਇਆ, ਮੈਂ ਕਿਹਾ, ਬਾਬਾ ਜੀ, ਪ੍ਰਸੰਨਤਾ ਹੋਈ, ਤੁਸੀਂ ਸਾਡੇ ਪਰਿਵਾਰ ਨੂੰ ਉਨਾ ਹੀ ਪਿਆਰ ਕਰਦੇ ਹੋ। ਉਹ ਕਹਿਣ ਲੱਗੇ, ਇਹ ਸਾਡਾ ਪਰਿਵਾਰ, ਤੁਹਾਡਾ ਪਰਿਵਾਰ, ਇਹ ਦੋ ਤਿੰਨ ਪਰਿਵਾਰ ਨਹੀਂ ਹਨ, ਇੱਕੋ ਹੀ ਹੈ। ਇਹ ਸਾਰੀ ਸਾਡੀ ਸੁਪਰੀਮ ਕੋਰਟ ਹੈ, ਅਸਮਾਨ 'ਚ ਬੈਠੀ ਹੈ। ਇਹ ਦਰਜਾ ਬਦਰਜਾ ਕੋਈ ਨਹੀਂ ਬਾਬਾ ਫਰੀਦ 'ਚ ਤੇ ਹਜ਼ਰਤ ਬਾਬਾ ਨਾਨਕ ਅਲੈਹਿਸਲਾਮ 'ਚ, ਬਰਾਬਰ ਬਰਾਬਰ ਬੈਠੀ ਹੈ ਸਾਡੀ ਸੁਪਰੀਮ ਕੋਰਟ। ਤੇ ਆਪਾਂ ਨੂੰ ਆਖ ਰਹੇ ਨੇ ਕਿ ਅਰਜ਼ੀਆਂ ਲੈ ਕੇ ਆਓ, ਗੁਨਾਹ ਜਿੰਨੇ ਕੀਤੇ ਸਨ ਤੁਹਾਨੂੰ ਬਖਸ਼ਣ ਲਈ ਬੈਠੇ ਹਾਂ ਅਸੀਂ, ਸਜ਼ਾਵਾਂ ਦੇਣ ਲਈ ਨਹੀਂ ਬੈਠੇ। ਲੇਕਿਨ ਅਸੀਂ ਆਪਣੀਆਂ ਅਰਜ਼ੀਆਂ ਲੈ ਕੇ ਇਹਨਾਂ ਕੋਲ ਜਾਣ ਤੋਂ ਮੁਨਕਰ ਹਾਂ, ਕਿਉਂਕਿ ਫਿਰ ਆਪਾਂ ਨੂੰ ਇਹਨਾਂ ਨੇ ਆਖਣਾ ਪਿਛਲੇ ਗੁਨਾਹ ਮਾਫ, ਅੱਗੋਂ ਨੂੰ ਨਹੀਂ ਕਰਨੇ। ਅਸੀਂ ਕਿਉਂਕਿ ਅੱਗੋਂ ਨੂੰ ਵੀ ਕਰਨੇ ਨੇ, ਇਸ ਕਰਕੇ ਅਸੀਂ ਅਰਜ਼ੀ ਲੈ ਕੇ ਆਪਣੇ ਗੁਨਾਹ ਬਖਸ਼ਾਉਣ ਵਾਸਤੇ ਜਾਂਦੇ ਨਹੀਂ।